ਝਟਪਟ ਜੁਝਿਓ ਲਖ ਰਣ ਰਾਜੇ, ਸਟਪਟ ਭਾਜੇ ਅਟਪਟ ਸੂਰੰ, ਝਟਪਟ ਬਿਸਰੀ ਪਟ ਘਟ ਹੂਰੰ।
ਘਟ ਘਟ ਪਟ ਸੂਰੰ।
ਘਟ ਪਟ ਇੱਥੇ ਪਟ ਝਟ ਪਟ ਘਟ।
ਨਾ ਨਾ, ਘਟ ਪਟ ਹੂਰੰ, ਝਟਪਟ ਬਿਸਰੀ ਘਟਪਟ ਹੂਰੰ।
ਝਟਪਟ ਬਿਸਰੀ ਘਟਪਟ ਹੂਰੰ, ਝਟਪਟ ਬੈਠੇ ਖਟਪਟ ਲੰਕੰ, ਰਣ ਤਜ ਸੂਰੰ ਸਰ ਧਰ ਬੰਕੰ। ਝਲ ਹਲ ਬਾਰੰ ਨਰ ਬਰ ਨੈਣੰ, ਧਕ ਧਕ ਉਚਰੇ ਭਕ ਭਕ ਬੈਣੰ। ਨਰ ਬਰ ਰਾਮੰ ਬਰ ਨਰ ਮਾਰੋ, ਝਟਪਟ ਬਾਹੰ ਕਟ ਕਟ ਡਾਰੋ। ਤਬ ਸਭ ਭਾਜੇ ਰਖ ਰਖ ਪ੍ਰਾਣੰ, ਖਟ ਤਟ ਮਾਰੇ ਝਟ।
ਖਟਪਟ ਮਾਰੇ ਝਟ, ਹਾਂ, ਖਟਪਟ ਮਾਰੇ ਝਟਪਟ ਬਾਣੰ।
ਖਟਪਟ ਮਾਰੇ ਝਟਪਟ ਬਾਣੰ।
ਝਟਪਟ ਰਾਣੀ ਸਟਪਟ ਧਾਈ।
ਝਟਪਟ।
ਹਾਂ, ਝਟਪਟ ਰਾਣੀ ਸਟਪਟ ਧਾਈ, ਰਟਪਟ ਰੋਵਤ ਅਟਪਟ ਆਈ।
ਅੱਖਰ ਸਹੀ ਕਰਾ ਦਿਓ।
ਹਾਂਜੀ।
ਝਟਪਟ ਕਰਨਾ।
ਹਾਂ, ਝਟਪਟ ਰਾਣੀ ਸਟਪਟ ਧਾਈ, ਰਟਪਟ ਰੋਵਤ ਅਟਪਟ ਆਈ। ਝਟਪਟ ਲਾਗੀ ਅਟਪਟ ਪਾਇੰ, ਨਰਵਰ ਨਿਰਖੇ ਰਘਬਰ ਰਾਇੰ।
ਰਘੁਬਰ ਰਾਇ। ਝਟਪਟ ਲੋਟੈ ਅਟਪਟ ਧਰਨੀ, ਕਸ ਕਰ ਰੋਵ ਕਸ ਕਸ ਰੋਵੈ ਬਰ ਨਰ ਬਰਨੀ। ਪਟ ਪਟ ਡਾਰੈ ਅਟਪਟ ਕੇਸੰ, ਬਟ ਹਰ ਕੂਕੈ ਨਟਵਰ ਭੇਸੰ। ਚਟਪਟ ਚੀਰੰ ਅਟਪਟ ਪਾਰੈ, ਧਰ ਕਰ ਧੂਮੰ ਸਰਬਰ ਡਾਰੈ।
ਧਰ ਕਰ ਧੂਰੰ ਸਰਬਰ ਡਾਰ। ਹਾਂ, ਧੂਰੰ ਪਾਠ ਕਰੋ ਜੀ। ਧੂੜ ਪਾਉਂਦੀਆਂ ਸਿਰ ਦੇ ਵਿੱਚ। ਮੰਦੋਦਰੀ ਵਿਚਾਰੀ ਕੀ ਕਰੇ, ਸਮਝਾਉਂਦੀ ਰਹਿ ਗਈ ਰਾਵਣ ਨੂੰ, ਗਾਲਾਂ ਵੀ ਖਾਧੀਆਂ।
ਧਰ ਕਰ ਧੂਰੰ ਸਰਬਰ ਡਾਰੈ,
ਧਰ ਕਰ ਧੂਰੰ ਸਰਬਰ ਡਾਰੈ, ਸਟਪਟ ਲੋਟੈ ਖਟਪਟ ਭੂਮੰ।
ਝਟਪਟ ਝੂਰੈ ਘਰ ਹਰ ਘੂਮੰ। ਰਸਾਵਲ ਛੰਦ। ਜਬੈ ਰਾਮ ਦੇਖੈ ਮਹਾਰੂਪ ਲੇਖੈ, ਰਹੀ ਨਿਆਇ ਸੀਸੰ ਸਭੈ ਨਾਰ ਈਸੰ। ਲਖੈ ਰੂਪ ਮੋਹੀ ਫਿਰੀ ਰਾਮ ਦੋਹੀ, ਦਈ ਤਾਹੇ ਲੰਕਾ ਜਿਮੰ ਰਾਜ ਟੰਕਾ। ਟੰਕਾ।
ਹਾਂ।
ਕਿਰਪਾ ਦ੍ਰਿਸ਼ਟ ਭੀਨੇ ਤਰੇ ਨੇਤਰ ਕੀਨੇ, ਝਰੈ ਬਾਰ ਐਸੇ ਮਹਾ ਮੇਘ ਜੈਸੇ। ਛਕੀ ਖੇਪ ਨਾਰੀ ਚਕੀ ਛਕੀ ਪੇਖ ਨਾਰੀ, ਸਰੰਗ ਕਾਮ ਮਾਰੀ। ਵਿਧੀ ਰੂਪ ਰਾਮੰ ਮਹਾ ਧਰਮ ਧਾਮੰ, ਤਜੀ ਨਾਥ ਪ੍ਰੀਤੰ ਚੁਭੇ ਰਾਮ ਚੀਤੰ। ਰਹੀ ਜੋਰ ਨੈਣੰ ਕਹੈ ਮਦ ਬੈਣੰ, ਸੀਆ ਨਾਥ ਨੀਕੇ ਹਰੈ ਹਾਰ ਜੀ ਕੇ। ਲਏ ਜੀਤ ਚਿੱਤੰ ਚਿੱਤੰ।
ਲਏ ਜਾਤ ਚਿੱਤੰ ਮਨੋ ਚੋਰ ਬਿੱਤੰ।
ਟਿੱਪੀ ਲਾਉਣੀ ਪੈਣੀ ਤੱਤ ਦੇ। ਲਏ ਜਾਤ ਚਿੱਤੰ, ਟਿੱਪੀ ਹੈ ਨਹੀਂ ਇੱਥੇ, ਟਿੱਪੀ ਲਾਉਣੀ ਪੈਣੀ ਨਵੀਂ ਚ।
ਕਿੱਥੇ ਕੁ?
ਲਏ ਜਾਤ ਚਿੱਤੰ ਮਨੋ ਚੋਰ ਬਿੱਤੰ ਸਭੈ ਪਾਏ ਲੱਗੋ ਪਤੰਗ।
ਲਾਗੋ।
ਲਾਗੋ। ਸਭੈ ਪਾਏ ਲਾਗੋ ਪਤੰਗ ਦਰੋਹ ਤਿਆਗੋ ਲਗੀ ਧਾਏ ਪਾਇੰ ਸਭੈ ਨਾਰ ਆਇੰ ਮਹਾਰੂਪ ਜਾਣੇ ਚਿਤੰ ਚੋਰ ਮਾਨੇ ਚੁਭੇ ਚਿੱਤਰ ਐਸੇ ਸਿਤੰ ਸਾਏ ਕੈਸੇ।
ਸਾਇਕ ਹੈ ਇਕੱਠਾ ਪਾਠ, ਸਾਇਕ ਤੀਰ ਨੂੰ ਕਹਿੰਦੇ, ਸਾਇਕ ਹੈ ਸੇ।
ਸਿਤੰ ਸਾਇ ਕੈਸੇ ਲਗੇ ਹੋਮ ਰੂਪੰ ਸਭੈ ਭੂਪ ਭੂਪੰ।
ਹਾਂ, ਹੋਮ ਨਹੀਂ, ਹੇਮ।
ਹੇਮ। ਲਗੋ ਹੇਮ ਰੂਪੰ ਸਭੈ ਭੂਪ ਭੂਪੰ ਰੰਗੇ ਰੰਗ ਨੈਣੰ ਛਕੇ ਦੇਵ ਗੈਣੰ ਜਿਨੈ ਏਕ ਬਾਰੰ ਲਖੇ ਰਾਵਣਾਰੰ ਰਹੀ ਮੋਹਤ ਹਵੈ ਕੈ ਲੁਭੀ ਦੇਖ ਕੈ ਕੈ ਛਕੀ ਰੂਮ ਰਾਮ ਛਕੀ ਰੂਪ ਰਾਮੰ ਭਏ ਭੂਲ ਧਾਮੰ।
ਗਏ ਭੂਲ ਧਾਮੰ।
ਹੈਂ?
ਗਏ ਭੂਲ ਧਾਮੰ।
ਗਏ ਭੂਲ ਧਾਮੰ ਕਰਿਓ ਰਾਮ ਬੋਧੰ ਮਹਾ ਜੁਧ ਜੋਧੰ। ਰਾਮ ਬਾਚ ਮਦੋਦਰੀ ਪ੍ਰਤ ਰਸਾਵਲ ਛੰਦ। ਸੁਨੋ ਰਾਜ ਨਾਰੀ ਕਹਾਂ ਭੂਲ ਹਮਾਰੀ ਚਿਤੰ ਚਿਤ ਕੀਜੈ ਪੁਨਰ ਦੋਸ ਦੀਜੈ ਮਿਲੈ ਮੋਹਿ ਸੀਤਾ ਚਲੈ ਧਰਮ ਗੀਤਾ।